ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਦੀਵੇ ਹਰਿਆ।
ਵਾਹਿਗੁਰੂ ਜੀ, ਜਿਹੜੇ ਤੁਸੀਂ ਅੱਜ ਦੱਸ ਰਹੇ ਸੀ ਭੂਤਾਂ ਪ੍ਰੇਤਾਂ ਹੁੰਦੀਆਂ ਨੇ, ਵਾਹਿਗੁਰੂ ਜੀ, ਇਹ ਮੇਰੇ ਨਾਲ ਆਪ ਮੇਰਾ ਐਕਸਪੀਰੀਅੰਸ ਆ। ਮੇਰੀ ਜਿਹੜੀ ਚਾਚੀ ਸੀ ਨਾ, ਉਹ ਬਹੁਤ ਸਿਆਣਿਆਂ ਦੇ ਜਾਂਦੀ ਸੀ ਨਾ, ਤੇ ਮੇਰੇ ਬੇਟੀ ਹੋਈ ਸੀਗੀ ਹੈ ਨਾ, ਤੇ ਉਹਨਾਂ ਨੇ ਮੈਨੂੰ ਪੰਜੀਰੀ ਭੇਜੀ ਹੈ ਨਾ। ਮੈਂ ਬਿਲਕੁਲ ਹੈਲਥੀ, ਜਦੋਂ ਮੈਂ ਚਮਚਾ ਪਾਇਆ ਨਾ ਤੇ ਮੈਂ ਡਿੱਗ ਗਈ ਹੈ ਨਾ ਬੇਹੋਸ਼ ਹੋ ਕੇ, ਲਾਈਕ ਮੇਰੇ ਇੱਕਦਮ ਬਲੱਡ, ਲੱਤ ਮੇਰੀ ਆਈ ਸੁੱਜ ਗਈ, ਜਿਵੇਂ ਵੀ ਬਸ ਫਟ ਜਾਣੀ, ਵੀ ਮਰ ਜਾਣਾ। ਡਾਕਟਰ ਵੀ ਕਹਿੰਦੇ ਵੀ ਇਹ ਕੀ ਹੋ ਗਿਆ, ਸਾਰੇ ਡਾਕਟਰ ਨੇ ਇੰਨੇ ਟੈਸਟ ਕੀਤੇ, ਇੰਨੇ ਵੀ ਹੋ ਕੀ ਗਿਆ ਵੀ ਚੰਗੀ ਭਲੀ ਕੁੜੀ ਨੂੰ ਹਨਾ। ਤਾਂ ਉਦੋਂ ਵਾਹਿਗੁਰੂ ਜੀ ਮੈਂ ਛੋਟੀ ਉਮਰ 'ਚ ਪਹਿਲਾਂ ਸੇਵਾ ਬਹੁਤ ਕਰਦੀ ਸੀ ਪਿਆਰ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਹੈ ਨਾ, ਗੁਰਬਾਣੀ ਸੁਣਦੀ ਸੀ, ਪਰ ਮੈਨੂੰ ਨਹੀਂ ਪੜ੍ਹਨੀ ਆਉਂਦੀ ਸੀਗੀ ਹੈ ਨਾ, ਮੈਂ ਸੁਣੀ ਜਾਣੀ। ਚਲੋ ਮੈਨੂੰ ਉਹ ਸੇਵਾ ਮੇਰੀ ਸਿਮਰਨ ਨੇ ਨਾ, ਗੁਰੂ ਪਾਤਸ਼ਾਹ ਜੀ ਨੇ ਮੈਨੂੰ ਖੁਦ ਦਿਖਾਇਆ। ਮੇਰੇ ਨਾ ਸਿਰ ਤੇ ਐਡਾ ਵੱਡਾ ਨਾ ਕਾਲਾ ਜਮਦੂਤ ਖੜ ਗਿਆ ਨਾ। ਮੈਂ ਕਿਹਾ ਧੰਨ ਗੁਰੂ ਅਰਜਨ ਦੇਵ ਜੀ, ਵਾਹਿਗੁਰੂ ਜੀ ਤੁਸੀਂ ਬਖਸ਼ਣ ਵਾਲੇ, ਤੇ ਮੇਰੇ ਤੋਂ ਗਲਤੀ ਹੋਈ ਮੈਨੂੰ ਬਖਸ਼ ਦਿਓ, ਪਰ ਮੇਰੇ ਤੋਂ ਇਹਨੂੰ ਭਜਾਵੋ ਪਹਿਲਾਂ, ਜਿਹੜਾ ਮੇਰੇ ਕੋਲ ਐਡਾ ਖੜਾ ਵਾ ਹਨਾ। ਤੇ ਦੇਖੋ ਮੇਰਾ ਨਾ ਬੁਖਾਰ ਨਹੀਂ ਉਤਰ ਰਿਹਾ ਸੀ, 101 ਹੀ ਸੀਗਾ ਹਨਾ। ਦਿਨ ਰਾਤ ਉੱਥੇ ਨਾ ਹੌਸਪੀਟਲ ਪਈ, ਸਾਰੇ ਮੇਰੇ ਆਲੇ ਦੁਆਲੇ ਬਜ਼ੁਰਗ ਤੇ ਇੱਕ ਮੈਂ 19 ਸਾਲਾਂ ਦੀ ਕੁੜੀ, ਮੈਂ ਡਾਕਟਰਾਂ ਦੇ ਬਜ਼ੁਰਗਾਂ ਦੇ ਵਿੱਚ ਪਈ ਤੇ ਮੈਨੂੰ ਬੜਾ ਹੋਣਾ ਹਨਾ। ਦੇਖੋ ਮੈਂ ਕਿਹਾ ਚੱਲ ਹਨਾ, ਜਦੋਂ ਗੁਰੂ ਪਾਤਸ਼ਾਹ ਜੀ ਦੇ ਅਰਦਾਸਾਂ ਕਰੀ ਗਈ ਕਰੀ ਗਈ, ਤਾਂ ਮੈਨੂੰ ਗੁਰੂ ਪਾਤਸ਼ਾਹ ਜੀ ਨੇ ਨਾ ਮੈਨੂੰ ਦਰਸ਼ਨ ਜਿਵੇਂ ਦਿੱਤੇ, ਪ੍ਰਕਾਸ਼ ਹੋਇਆ। ਕਹਿੰਦੇ ਪੁੱਤ ਤੂੰ ਤਾਂ ਕਿਸੇ ਦਾ ਬੁਰਾ ਕੀਤਾ ਹੀ ਨਹੀਂ ਅੱਜ ਤੱਕ, ਵੀ ਮੈਂ ਤੇਰਾ ਕਿਵੇਂ ਹੋਣ ਦਊਂਗਾ। ਜਿਹੜੀ ਮੇਰੀ ਚਾਚੀ ਸੀ ਉਹਨੂੰ ਦੌਰਾ ਪੈ ਕੇ ਜਦੇ ਹੀ ਮਰ ਗਈ। ਦੇਖੋ ਗੁਰੂ ਪਾਤਸ਼ਾਹ ਜੀ ਦੀ ਬਹੁਤ ਤਾਕਤ ਆ, ਬਹੁਤ ਤਾਕਤ ਆ। ਫਿਰ ਉਸ ਤੋਂ ਬਾਅਦ ਮੈਂ ਜਦੋਂ ਗੁਰਬਾਣੀ ਸੁਣੀ ਗਈ, ਜ਼ਿਆਦਾ ਜ਼ਿਆਦਾ ਸੁਣੀ ਗਈ, ਤਾਂ ਉਦੋਂ ਮੇਰੇ ਅੰਮ੍ਰਿਤ ਛਕਣ ਦੀ ਇਜਾਜ਼ਤ ਹੀ ਨਹੀਂ ਸੀਗੀ। ਤਾਂ ਚਲੋ ਗੁਰੂ ਪਾਤਸ਼ਾਹ ਦੀ ਇਹੋ ਜਿਹੀ ਕਿ ਭਾਣਾ ਵਰਤਿਆ ਦੇਖੋ ਹਨਾ, ਜਦੋਂ ਆਪਣਾ ਪੁੱਤ ਬਣਾ ਲਿਆ ਨਾ, ਤੇ ਮੈਨੂੰ ਨਾ ਇੱਕ ਫਿਰ ਇੱਕ ਆਂਟੀ ਨੇ ਕੀ ਕੀਤਾ ਨਾ, ਮੈਨੂੰ ਜਲੇਬੀਆਂ ਖਿਲਾਤੀਆਂ ਹਨਾ। ਤਾਂ ਉਹ ਜਲੇਬੀ ਖਾਧੀ ਤਾਂ ਮੈਨੂੰ ਨਾ ਗਠੀਆ ਹੋ ਗਿਆ ਉਹਦੇ ਨਾਲ। ਪਤਾ ਨਹੀਂ ਕਿੱਦਾਂ ਹੋਇਆ, ਲੋਕ ਕਹਿੰਦੇ ਵੀ ਤੇਰੀ ਜਿਹੜੀ ਫੈਮਿਲੀ ਪ੍ਰੋਬਲਮ ਚੱਲ ਸੀ ਉੱਦਾਂ ਆ, ਡਾਕਟਰ ਨੇ ਇੱਦਾਂ ਇੱਦਾਂ ਬਣਾ ਲਿਆ, ਪਰ ਮੈਨੂੰ ਨਾ ਇੱਦਾਂ ਲੱਗਿਆ ਜਿਵੇਂ ਉਹਨੇ ਕੁਛ ਖਿਲਾਇਆ ਤਾਂ ਮੈਨੂੰ ਫੀਲ ਹੋਇਆ ਵੀ ਮੇਰੇ ਕੋਲ ਕੁਛ ਹੈਗਾ ਵਾ, ਵੀ ਲਾਈਕ ਉਹ ਮੈਨੂੰ ਇੱਕ ਸੱਪ ਜਿਹਾ ਦਿਸਿਆ ਕਰੇ। ਮੈਂ ਜਦੋਂ ਸੋਇਆ ਕਰਾਂ ਨਾ, ਮੇਰੇ ਆ ਕੇ ਕੋਲੇ ਖੜ ਜਾ ਕਰੇ, ਵਾਹਿਗੁਰੂ ਜੀ ਆ ਕੇ ਖੜ ਜਾ ਕਰੇ। ਚਲੋ ਕੁਛ ਵੀ ਏਦਾਂ ਹੋਇਆ, ਚਲੋ ਸੇਵਾ ਆਪਾਂ ਸੇਵਾ ਕਰਦੇ ਰਹੇ ਗੁਰੂ ਪਾਤਸ਼ਾਹ। ਜਿੱਦਾਂ ਹੁਣ ਮੈਂ ਜਾਣਾ ਨਾ, ਤੇ ਉਹਨੇ ਜਦੋਂ ਵੀ ਆਉਣਾ ਮੇਰੇ ਰਾਤ ਨੂੰ ਨਾ ਅੱਧੀ ਰਾਤ ਨੂੰ ਕੋਲੇ ਖੜ ਜਾਣਾ 11 ਕੁ ਵਜੇ, ਤੇ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਾ, ਜਿੰਨਾ ਕੁ ਮੈਨੂੰ ਇੰਨੀ ਨਹੀਂ ਆਉਂਦੀ ਸੀਗੀ, ਸੁਖਮਨੀ ਸਾਹਿਬ ਦਾ ਪਾਠ ਕਰੀ ਜਾਣਾ, ਉਹਦੀ ਇੰਨੀ ਮੱਤ ਨਹੀਂ ਸੀ ਗੁਰੂ ਪਾਤਸ਼ਾਹ ਜੀ ਦੀ। ਤੇ ਦੇਖੋ ਗੁਰੂ ਪਾਤਸ਼ਾਹ ਜਦੋਂ ਪਿਛਲੇ ਸਾਲ ਵਾਹਿਗੁਰੂ ਜੀ ਅੰਮ੍ਰਿਤ ਛਕਿਆ ਹਨਾ, ਤੁਸੀਂ 2300 ਜਿਹੜਾ ਹੁੰਦਾ ਆਪਣਾ ਗਠੀਏ ਦਾ ਲੈਵਲ ਮੇਰਾ 2300 ਸੀਗਾ, ਜਿਹੜਾ ਹੁੰਦਾ ਵਾ ਆਪਣਾ 300 ਤੋਂ ਲੈ ਕੇ 400 ਦੇ ਵਿੱਚ ਵਿੱਚ ਹੁੰਦਾ ਵਾ। ਗੁਰੂ ਪਾਤਸ਼ਾਹ ਜੀ ਇੰਨੀ ਕਿਸਮਤ ਮੈਂ ਬਖਸ਼ਿਸ਼ ਕੀਤੀ, ਗੁਰੂ ਪਾਤਸ਼ਾਹ ਨੇ ਇੰਨੀ ਬਖਸ਼ਿਸ਼ ਕੀਤੀ, ਮੇਰਾ ਉਹ ਗਠੀਆ ਲੈਵਲ ਤੇ ਕਰਤਾ ਵਾਹਿਗੁਰੂ ਜੀ। ਇੰਨੀ ਸ਼ਕਤੀ ਆ ਗੁਰੂ ਪਾਤਸ਼ਾਹ ਦੀ, ਅੰਮ੍ਰਿਤ ਦੀ ਦਾਤ ਦੀ, ਵਾਹਿਗੁਰੂ ਜੀ ਦੱਸ ਨਹੀਂ ਸਕਦੀ। ਵਾਹਿਗੁਰੂ ਜੀ ਇਹ ਚੀਜ਼ਾਂ ਹੈਗੀਆਂ ਨੇ, ਪਰ ਜਦੋਂ ਆਪਾਂ ਗੁਰੂ ਪਾਤਸ਼ਾਹ ਜੀ ਦੀ ਸੇਵਾ, ਸਿਮਰਨ, ਭਗਤੀ, ਗੁਰਬਾਣੀ ਵਿਚਾਰ ਕਰਦੇ ਆ ਨਾ, ਉਹ ਆਪਣੇ ਆਪ ਹੀ ਦੂਰ ਚਲੇ ਜਾਂਦੀਆਂ ਨੇ। ਵਾਹਿਗੁਰੂ ਜੀ ਇੰਨਾ ਕੀ ਸ਼ੇਅਰ ਕਰਨਾ ਸੀਗਾ।
ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਆਉਂਦੇ ਆ ਮਤਲਬ ਸਿਮਰਨ ਤੇ, ਤੇ ਚਰਨ ਧੂੜ ਵੀ ਲਾਈ ਦੀ ਹੈ ਸਾਰਾ, ਪਰ ਉਹਦੇ ਤੇ ਵੀ ਇਦਾਂ ਦਾ ਕੁਝ ਮੈਨੂੰ ਫੀਲ ਹੋਇਆ, ਕਿਉਂਕਿ ਮੈਂ ਸਿਮਰਨ ਇੱਕ ਦਿਨ ਕਰ ਰਹੀ ਸੀ ਉਹਦੇ ਸਿਰ ਤੇ ਹੱਥ ਰੱਖ ਕੇ, ਤੇ ਮੈਨੂੰ ਖੁਦ ਨੂੰ ਕੁਛ ਦਿਖਿਆ ਜਿਵੇਂ ਉਹਦੀ ਬਾਡੀ ਚੋਂ ਕੋਈ ਨਿਕਲੀ ਹੈ ਕੋਈ ਚੀਜ਼, ਤੇ ਉਹਨੂੰ ਵੀ ਦਬਾਅ ਵਗੈਰਾ ਫੀਲ ਹੋਈ। ਤੇ ਇਹ ਚੀਜ਼ਾਂ ਹੈਗੀਆਂ ਨੇ, ਗੁਰੂ ਸਾਹਿਬ ਨੇ ਪ੍ਰਤੱਖ ਦਿਖਾਤੀਆਂ। ਗੁਰੂ ਸਾਹਿਬ ਨੇ ਫਿਰ ਮੈਨੂੰ ਜਿਵੇਂ ਸੁਪਨੇ ਦੇ ਵਿੱਚ ਗੁਰਸਿੱਖ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਮੈਨੂੰ ਕਿਹਾ, ਮੈਂ ਕਿਹਾ ਗੁਰੂ ਸਾਹਿਬ ਅਸੀਂ ਕੀ ਕਰੀਏ ਹੁਣ, ਸਾਡੇ ਹੱਥ ਵੱਸ ਕੁਛ ਨਹੀਂ, ਬੱਚੇ ਦਾ ਮਾਈਂਡ ਇੰਨਾ ਕੁ ਚੇਂਜ ਹੋਇਆ ਪਿਆ। ਤੇ ਗੁਰੂ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਇਹਨੂੰ ਪੰਜਾਂ ਦੇ ਪੇਸ਼ ਕਰੋ। ਤੇ ਮੈਂ ਸਿੰਘ ਸਾਹਿਬ ਨੂੰ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ 3 ਵਜੇ ਉੱਠ ਕੇ ਬਸ ਮੈਂ ਸਾਰੀ ਰਾਤ ਤੋਂ ਸਿਰਫ ਘੰਟਾ ਸੁੱਤੀ, ਉਸ ਘੰਟੇ ਦੇ ਵਿੱਚ ਗੁਰੂ ਸਾਹਿਬ ਨੇ ਮੈਨੂੰ ਚਾਨਣ ਦਾ ਦੇਤਾ ਕਿ ਇੱਦਾਂ ਕਰੋ। ਤੇ ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਮਤਲਬ ਆਪਾਂ ਲੈ ਜਾਂਦੇ ਹਾਂ ਜੇ ਇਹਨੂੰ ਧੱਕੇ ਨਾਲ, ਫਿਰ ਬੱਚਾ ਕੱਲ੍ਹ ਨੂੰ ਫਿਰ ਬੇਅਦਬੀ ਕਰੇ ਤਾਂ ਫਿਰ ਉਹਦੇ ਵਿੱਚ ਵੀ ਉਹ ਸਹੀ ਨਹੀਂ ਹੈਗਾ। ਫਿਰ ਮੈਂ ਇਹਨੂੰ ਕਿਹਾ ਬੇਟੇ ਤੂੰ ਅਰਦਾਸ ਕਰ, ਹੈ ਨਾ। ਤੇ ਫਿਰ ਇਹਨੇ ਜਿਵੇਂ ਸਿਮਰਨ ਕਰਦੀ ਸੀਗੀ, ਸਿਮਰਨ ਕਰਦੇ ਕਰਦੇ ਸੌਂ ਗਈ। ਤੇ ਮੈਂ ਗੁਰੂ ਸਾਹਿਬ ਅੱਗੇ ਫਿਰ ਬੇਨਤੀ ਕੀਤੀ, ਮੈਂ ਕਿਹਾ ਗੁਰੂ ਸਾਹਿਬ ਸਾਡੇ ਤਾਂ ਵੱਸ ਤੋਂ ਬਾਹਰ ਹੈ ਗੱਲ, ਤੁਸੀਂ ਇਹਨੂੰ ਸੁਰਤੀ ਦੇ ਵਿੱਚ ਤੁਸੀਂ ਇਹਨੂੰ ਕੋਈ ਨਾ ਕੋਈ ਇਹਨੂੰ ਦਿਓ ਹਿੰਟ। ਤਾਂ ਫਿਰ ਮੈਨੂੰ ਦੱਸਿਆ ਇਹਨੇ ਅਗਲੇ ਦਿਨ ਕਿ ਮੰਮਾ ਮੈਨੂੰ ਨਾ ਸਿਰ ਤੇ ਹੱਥ ਰੱਖਿਆ ਗੁਰੂ ਸਾਹਿਬ, ਕਹਿੰਦੇ ਕੋਈ ਗੱਲ ਨਹੀਂ ਬੇਟੇ ਤੂੰ ਰੋ ਨਾ, ਤੇ ਤੈਨੂੰ ਮੈਂ ਮਾਫ਼ ਕਰਤਾ ਹੈਗਾ, ਤੇ ਕੋਈ ਗੱਲ ਨਹੀਂ ਸਭ ਕੁਛ ਠੀਕ ਹੋ ਜਾਏਗਾ। ਤੇ ਗੁਰੂ ਪਾਤਸ਼ਾਹ ਬਹੁਤ ਕਿਰਪਾ ਵਰਤਾ ਰਹੇ ਆ। ਪਰ ਗੁਰੂ ਮਹਾਰਾਜ ਜੀ, ਸੰਗਤ ਜੀ, ਆਪ ਜੀ ਅੱਗੇ ਹੀ ਬੇਨਤੀ ਹੈ ਇਸ ਮਾਂ ਦੀ ਕਿ ਬੱਚੀ ਮੁੜ ਉਸੇ ਸਟੇਟ ਦੇ ਵਿੱਚ ਦੁਬਾਰਾ ਤੋਂ ਆ ਜਾਵੇ। ਵਾਹਿਗੁਰੂ ਜੀ।